ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਮੁਲਤਾਨ ਦੀ ਫਤਿਹ ਬਾਰੇ ਤੇ ਇਸ ਟੌਪਿਕ ਦੀ ਇਹ ਤੀਸਰੀ ਵੀਡੀਓ ਆ। ਦੋ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ, ਜਰੂਰ ਆਪਣੇ ਚੈਨਲ ਤੇ ਜਾ ਕੇ ਸਾਰੇ ਜਾਣੇ ਵੇਖੋ। ਤੇ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਕੀ ਹੋਇਆ ਸੀ। ਲਗਭਗ ਨਾ 3 ਮਹੀਨੇ ਬੀਤ ਚੁੱਕੇ ਸਨ ਤੇ ਇਸ ਦੇ ਫਤਿਹ ਹੋਣ ਦੀ ਕੋਈ ਆਸ ਨਹੀਂ ਸੀ ਲੱਗ ਰਹੀ, ਤੇ ਉੱਧਰੋਂ ਗਰਮੀ ਦੀ ਰੁੱਤ ਤੇ ਮੁਲਤਾਨ ਦੀ ਤਪਸ਼ ਨੇ ਇਸ ਫਤਿਹ ਨੂੰ ਹੋਰ ਔਖੇ ਕਰ ਦਿੱਤਾ ਤੇ ਇੱਕ ਹੋਰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਖਾਲਸੇ ਦੇ ਡੇਰੇ ਵਿੱਚ ਡਾਕੀ ਰੋਗ ਖਿੱਲਰ ਗਿਆ, ਜਿਸ ਨਾਲ ਅਨੇਕਾਂ ਹੀ ਜਿਹੜੇ ਜਵਾਨ ਸਨ ਉਹ ਬਿਮਾਰ ਹੋਣ ਲੱਗੇ ਤੇ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੈਨਾ ਨੂੰ। ਤੇ ਸ਼ੇਰੇ ਪੰਜਾਬ ਨੂੰ ਰਨ ਦੇ ਵਿੱਚ ਰੋਜ਼ ਡਾਕ ਪਹੁੰਚਦੀ ਰਹਿੰਦੀ ਸੀ ਤੇ ਜਦੋਂ ਉਹਨਾਂ ਨੇ ਆਪਣੀ ਫੌਜ ਦਾ ਔਕੜ ਸਮੇਂ ਦਾ ਸਮਾਚਾਰ ਸੁਣਿਆ ਤੇ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਫਤਿਹ ਲਈ ਅਰਦਾਸ ਕਰਾਈ। ਉਹਨਾਂ ਨੇ ਅਰਦਾਸ ਕਰਾਈ ਤੇ ਉੱਥੇ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਮਿਲੇ ਤੇ ਉਹਨਾਂ ਨੇ ਜਦੋਂ ਫੌਜ ਨੂੰ ਔਖੇ ਸਮੇਂ ਦੇ ਵਿੱਚ ਫਸਿਆ ਸੁਣਿਆ ਤੇ ਅਕਾਲੀ ਦਲ ਦੇ ਨਾਲ ਸ਼ੇਰੇ ਪੰਜਾਬ 11 ਜੇਠ 1874 ਨੂੰ ਮੁਲਤਾਨ ਵੱਲ ਤੁਰ ਪਏ। ਤੇ ਰਾਵੀ ਦਰਿਆ ਦੇ ਹੁੰਦੇ ਹੋਏ 18 ਜੇਠ ਨੂੰ ਮੁਲਤਾਨ ਪਹੁੰਚ ਗਏ ਤੇ ਜਾਂਦਿਆਂ ਹੀ ਭੰਗਿਆਂ ਦੀ ਪ੍ਰਸਿੱਧ ਤੋਪ ਦੇ ਦਰਵਾਜ਼ੇ ਦੇ ਅੱਗੇ ਤੋਪ ਬੀੜ ਦਿੱਤੀ ਤੇ ਹਜੇ ਤਿੰਨ ਚਾਰ ਗੋਲੇ ਸਾਧੇ ਸਨ ਕਿ ਫਸੀਲ ਦੇ ਵਿੱਚ ਦੋ ਥਾਂ ਤੇ ਪਾੜ ਪੈ ਗਿਆ ਤੇ ਅਕਾਲੀ ਫੂਲਾ ਸਿੰਘ ਨੇ ਇਸ ਸਮੇਂ ਨੂੰ ਹੱਥੋਂ ਨਾ ਜਾਣ ਦਿੱਤਾ। ਉਹਨਾਂ ਆਪਣੇ ਨਾਲ ਜਥਾ ਲੈ ਕੇ ਤੇ ਕਿਲ੍ਹੇ ਦੇ ਅੰਦਰ ਵੜ ਗਏ ਤੇ ਕਿਲ੍ਹੇ ਨੂੰ ਫਤਿਹ ਕੀਤਾ। ਤੇ ਜਦੋਂ Nawab Muzaffar Khan ਨੇ ਇਹਨਾਂ ਨੂੰ ਕਿਲ੍ਹੇ ਦੇ ਅੰਦਰ ਵੜਦੇ ਵੇਖਿਆ, ਉਹਨੇ ਆਪਣੇ ਵੀਰਾਂ ਤੇ ਪੁੱਤਰਾਂ ਤੇ ਆਪਣੀ ਫੌਜ ਦੇ ਨਾਲ ਇਹਨਾਂ ਉੱਤੇ, ਖਾਲਸਾ ਫੌਜ ਤੇ ਟੁੱਟ ਪਿਆ ਤੇ ਉੱਥੇ ਫਿਰ ਘਮਸਾਨ ਦਾ ਯੁੱਧ ਮੱਚ ਗਿਆ ਤੇ ਹਨੇਰੇ ਦਾ ਯੁੱਧ ਹੋਇਆ ਤੇ ਜਿਹੜੇ ਬਾਕੀ ਦੀ ਫੌਜ ਸੀ ਅਕਾਲੀਆਂ ਦੇ ਪਿੱਛੇ ਆ ਗਈ ਤੇ ਉਹਨਾਂ ਨੇ ਤੇ ਉੱਥੇ ਜਦੋਂ ਅੰਦਰ ਪਹੁੰਚ ਗਏ ਤੇ ਜਿਹੜੇ Nawab Muzaffar Khan ਦਾ ਕਤਲ ਅਕਾਲੀ ਫੂਲਾ ਸਿੰਘ ਦੇ ਹੱਥੋਂ ਹੋ ਗਿਆ ਤੇ ਇਸ ਲੜਾਈ ਦੇ ਵਿੱਚ Nawab Muzaffar Khan ਦੇ ਪੰਜ ਪੁੱਤਰ ਮਾਰੇ ਗਏ। ਤੇ ਜਦੋਂ ਗਾਜ਼ੀਆਂ ਨੇ ਆਪਣੀ ਜਿਹੜੇ ਉਹਨਾਂ ਦੇ ਮੁਖੀਆਂ ਨੂੰ ਢੇਰ ਹੁੰਦੇ ਵੇਖਿਆ ਤੇ ਉਹਨਾਂ ਦੇ ਮੈਦਾਨ ਦੇ ਵਿੱਚੋਂ ਪੈਰ ਉਖੜ ਗਏ ਤੇ ਜਿਹੜਾ ਕਿਲ੍ਹਾ ਸੀ ਪੂਰੀ ਤਰ੍ਹਾਂ ਖਾਲਸੇ ਦੇ ਹੱਥ ਆ ਗਿਆ। ਤੇ ਇਸ ਲੜਾਈ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਵੀ ਫੱਟੜ ਹੋ ਗਏ ਸਨ ਤੇ ਇਸ ਲੜਾਈ ਦੇ ਵਿੱਚ ਖਾਲਸੇ ਨੂੰ ਬਹੁਤ ਸਾਰੀ ਮਾਇਆ ਮਿਲੀ ਸੀ ਤੇ ਨਵਾਬ ਦੇ ਖਜ਼ਾਨੇ ਦੇ ਵਿੱਚੋਂ ਜੰਗੀਰਾਂ ਤੇ ਮੋਹਰਾਂ ਮਿਲੀਆਂ ਸਨ। ਤੇ ਇਸ ਲੜਾਈ ਦੇ ਵਿੱਚ 12,000 ਮੁਸਲਮਾਨ ਤੇ Nawab Muzaffar Khan ਤੇ ਉਹਦੇ ਪੰਜ ਪੁੱਤਰਾਂ ਦਾ ਕਤਲ ਹੋਇਆ ਤੇ ਜਿਹੜੇ ਅਕਾਲੀ ਜਿਹੜੇ ਸਨ, ਖਾਲਸਾ ਫੌਜ ਵੱਲੋਂ ਵੀ 4000 ਦੇ ਕਰੀਬ ਜਵਾਨ ਕੁਰਬਾਨ ਹੋਏ ਸਨ। ਤੇ ਇਹ ਸੀ ਮੁਲਤਾਨ ਦੀ ਫਤਿਹ ਦਾ ਇਤਿਹਾਸ। ਤਿੰਨ ਵੀਡੀਓ ਆਪਾਂ ਬਣਾ ਚੁੱਕੇ ਹਾਂ ਆਪਣੇ ਚੈਨਲ ਤੇ, ਸਾਰੇ ਜਣੇ ਜਰੂਰ ਵੇਖੋ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਕੇ ਜਾਇਓ ਤੇ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਆਪਣਾ ਚੈਨਲ।